ਹਾਂਜੀ ਮੰਤਰੀ ਸਾਹਿਬ, ਬਹੁਤ ਜ਼ਿਆਦਾ ਨੁਕਸਾਨ ਹੋਇਆ Punjab ਦਾ ਤੇ ਖਾਸ ਤੌਰ ਤੇ ਤੁਹਾਡੇ ਕੋਲ ਜਿਹੜਾ ਮਹਿਕਮਾ, ਬਿਜਲੀ ਮਹਿਕਮੇ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਿਸ ਤਰ੍ਹਾਂ ਭਰਪਾਈ ਉਹਦੀ ਕੀਤੀ ਜਾ ਰਹੀ ਹੈ?
ਪਹਿਲਾਂ ਤਾਂ ਜੀ ਸਭ ਤੋਂ ਪਹਿਲਾਂ ਮੈਂ ਅੱਜ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਅੰਮ੍ਰਿਤਸਰ ਦੇ ਵਿੱਚ ਆਇਆ ਵਾਂ। ਮੈਂ ਸਾਡੇ ਚੇਅਰਮੈਨ ਸਾਹਿਬ ਅਸ਼ੋਕ ਤਲਵਾਰ ਜੀ, ਜਿਨ੍ਹਾਂ ਨੂੰ ਮੈਂ ਅੱਜ ਤੱਕ ਦਫ਼ਤਰ ਦੇ ਵਿੱਚ ਆ ਕੇ ਰਸਮੀ ਤੌਰ 'ਤੇ ਵਧਾਈ ਨਹੀਂ ਸੀਗੀ ਦਿੱਤੀ, ਅਤੇ ਉਹਨਾਂ ਨੂੰ ਵਧਾਈ ਦੇਣ ਇੱਥੇ ਪਹੁੰਚਿਆ। ਸਾਡੇ ਸਾਰੇ ਹੀ ਜ਼ਿਲ੍ਹੇ ਦੀ ਟੀਮ ਜਿਹੜੀ ਆ ਉਹ ਸਾਡੇ ਨਾਲ ਆ। ਜਿੱਥੋਂ ਤੱਕ ਤੁਸੀਂ ਭਰਪਾਈ ਦਾ ਸਵਾਲ ਕੀਤਾ, ਸਾਡੇ Punjab ਦੇ ਵਿੱਚ ਹੜ੍ਹਾਂ ਕਾਰਨ ਕੋਈ 600 ਦੇ ਕਰੀਬ ਜਗ੍ਹਾ ਜਿਹੜੀ ਸੀਗੀ ਜਾਂ ਕੋਈ ਗ੍ਰਿਡ ਹੋਣ ਜਿੱਥੇ ਬਿਜਲੀ ਜਿਹੜੀ ਆ ਉਹ ਪ੍ਰਭਾਵਿਤ ਹੋਈ ਸੀਗੀ, ਔਰ ਅਸੀਂ ਕੱਲ੍ਹ ਤੱਕ, ਅਸੀਂ ਪਰਸੋਂ ਲਾਸਟ ਅਸੀਂ ਸਾਰੇ ਬਿਜਲੀ ਜਿਹੜੀ ਆ ਸਪਲਾਈ ਜਿਹੜੀ ਆ ਉਹ ਦੁਬਾਰਾ ਰਿਸਟੋਰ ਕਰ ਦਿੱਤੀ ਆ। ਲਗਭਗ 16 ਕੁ ਕਰੋੜ ਰੁਪਏ ਦਾ ਨੁਕਸਾਨ ਜਿਹੜਾ ਆ ਇਹਦੇ ਵਿੱਚ PSPCL ਨੂੰ ਅਤੇ PSTCL ਨੂੰ ਹੋਇਆ। ਅਸੀਂ ਬਹੁਤ ਜਲਦ ਕੋਸ਼ਿਸ਼ ਕੀਤੀ ਕਿ ਜਿੱਥੇ ਕਿਤੇ ਵੀ ਜ਼ਿਆਦਾ ਨੁਕਸਾਨ ਆ ਜਾਂ ਬਿਜਲੀ ਸਪਲਾਈ ਦੀ ਜਲਦੀ ਜ਼ਰੂਰਤ ਆ, ਉੱਥੇ ਅਸੀਂ ਆਪਣੇ ਐਮਰਜੈਂਸੀ ਰੈਸਟੋਰੇਸ਼ਨ ਸਿਸਟਮ ਵੀ ਜਿਹੜੇ ਸੀਗੇ ਉਹ ਲਗਾ ਦਿੱਤੇ। ਕਈਆਂ ਥਾਵਾਂ 'ਤੇ ਕੁਝ ਮਜਬੂਰੀ ਵਸ, ਕਿਉਂਕਿ ਕੋਈ ਜ਼ਿਆਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਇਸ ਕਰਕੇ ਸਾਨੂੰ ਜਬਰੀ ਵੀ ਬਿਜਲੀ ਜਿਹੜੀ ਆ ਉਹ ਸਪਲਾਈ ਰੋਕਣੀ ਪਈ ਸੀਗੀ, ਪਰ ਅਸੀਂ ਹੁਣ ਤੱਕ ਅਸੀਂ ਸਾਰੀ ਜਗ੍ਹਾ 'ਤੇ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਰਿਸਟੋਰ ਕਰ ਚੁੱਕੇ ਹਾਂ।
ਤੁਸੀਂ ਕਿਹਾ ਸੀ 1600 ਕਰੋੜ ਦਾ?
ਨਹੀਂ, 16 ਕਰੋੜ ਜੀ
16 ਕਰੋੜ ਦਾ ਟੋਟਲ ਨੁਕਸਾਨ ਹੋਇਆ ਸੀਗਾ। ਇਸ ਤੋਂ ਇਲਾਵਾ ਹੋਰ ਜਿਹੜੇ ਕੀ ਹੈ, ਗਰਦੌਰੀ ਵਗੈਰਾ ਸ਼ੁਰੂ ਕਰ ਦਿੱਤੀ ਗਈ ਹੈ ਜਾਂ?
ਦੇਖੋ, ਜਿੰਨਾ ਵੀ ਨੁਕਸਾਨ ਹੋਇਆ, ਚਾਹੇ ਉਹ ਐਗਰੀਕਲਚਰ ਸੈਕਟਰ ਦੇ ਵਿੱਚ ਆ, ਉਹਦੀ ਵੀ ਗਰਦਾਵਰੀ ਸ਼ੁਰੂ ਕਰ ਦਿੱਤੀ ਗਈ ਆ। ਨਾਲ ਦੇ ਨਾਲ ਮੈਂ ਜੋ ਆਪਦੇ ਹਲਕੇ ਦੇ ਵਿੱਚ ਜਾਂ ਬਾਕੀ ਹਲਕਿਆਂ ਦੇ ਵਿੱਚ ਵੀ ਜਾ ਕੇ ਦੇਖਿਆ ਕਿ ਜਿਹੜੇ ਗਰੀਬ ਲੋਕ ਨੇ ਜਿਨ੍ਹਾਂ ਦੇ ਘਰ ਬਹੁਤ ਡੈਮੇਜ ਹੋਏ ਨੇ, ਔਰ ਖਾਸ ਤੌਰ 'ਤੇ ਹੁਣ ਵੀ ਹੋ ਰਹੇ ਨੇ, ਜਦੋਂ ਬਾਰਿਸ਼ ਹੋ ਕੇ ਹਟਦੀ ਆ ਉਸ ਤੋਂ ਬਾਅਦ ਮਕਾਨ ਜਿਹੜੇ ਕੱਚੇ ਨੇ, ਬਾਲਿਆਂ ਵਾਲੇ ਨੇ, ਛੱਤਾਂ ਉਹ ਡਿੱਗ ਜਾਂਦੀਆਂ ਨੇ। ਸੋ ਕਈ ਥਾਵਾਂ 'ਤੇ ਤਾਂ ਇਹੋ ਜਿਹੇ ਹਾਲਾਤ ਬਣੇ ਕਿ ਕਾਫੀ ਲੋਕਾਂ ਨੇ ਛੋਟੇ ਛੋਟੇ ਕਾਨੇ ਵਗੈਰਾ ਪਾ ਕੇ ਹੀ ਉੱਤੇ ਆਪਣਾ ਤਰਪਾਲਾਂ ਪਾ ਕੇ ਗੁਜ਼ਾਰਾ ਕੀਤਾ ਹੋਇਆ ਸੀਗਾ। ਉਹਦੀ ਵੀ ਅਸੀਂ ਬਕਾਇਦਾ ਰਿਪੋਰਟ ਜਿਹੜੀ ਆ ਉਹ ਮੰਗ ਲਈ ਆ, ਸਾਡੇ ਕੋਲ ਰਿਪੋਰਟਾਂ ਆ ਰਹੀਆਂ ਨੇ। ਸੋ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਪਹਿਲੇ ਦਿਨ ਤੋਂ ਹੀ ਮਤਲਬ ਹਦਾਇਤਾਂ ਸੀਗੀਆਂ ਕਿ ਅਸੀਂ ਸਾਰੇ ਆਪਦੇ ਆਪਦੇ ਫੀਲਡ ਦੇ ਵਿੱਚ ਰਹੀਏ। ਜਿੰਨੇ ਵੀ ਜ਼ਿਲ੍ਹਾ ਪ੍ਰਸ਼ਾਸਨ ਸੀਗਾ ਉਹ ਵੀ ਲਗਭਗ ਫੀਲਡ ਦੇ ਵਿੱਚ ਹੀ ਰਿਹਾ, ਸਾਡੇ MLA ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਸਾਰੇ ਹੀ ਫੀਲਡ ਦੇ ਵਿੱਚ ਸੀਗੇ। ਸੋ ਹਰ ਜਗ੍ਹਾ 'ਤੇ ਜਾ ਕੇ ਜਿੱਥੇ ਵੀ ਕੋਈ ਰਾਹਤ ਕਾਰਜ ਸ਼ੁਰੂ ਕੀਤੇ ਜਾ ਸਕਦੇ ਸੀਗੇ ਉਹ ਰਾਹਤ ਕਾਰਜ ਸ਼ੁਰੂ ਕੀਤੇ ਗਏ। ਔਰ ਹੁਣ ਕਿਉਂਕਿ ਖਤਰਾ ਥੋੜ੍ਹਾ ਟਲਿਆ, ਇਸ ਤੋਂ ਬਾਅਦ ਅਸੀਂ ਸਾਰਾ ਹੀ ਸਰਵੇ ਜਿਹੜਾ ਡਿਟੇਲਡ ਰਿਪੋਰਟਸ ਜਿਹੜੀਆਂ ਨੇ ਉਹ ਕਲੈਕਟ ਕੀਤੀਆਂ ਜਾ ਰਹੀਆਂ ਨੇ।
ਮੰਤਰੀ ਸਾਹਿਬ, ਨੁਕਸਾਨ ਬਹੁਤ ਜ਼ਿਆਦਾ ਹੋਇਆ, ਤੁਸੀਂ ਵੀ ਸੀਐਮ ਸਾਹਿਬ ਵੀ ਫੀਲਡ ਦੇ ਵਿੱਚ ਰਹੇ, ਪਰ ਕੀ ਕਿਸੇ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਏਗੀ? ਜਿਸ ਢੰਗ ਨਾਲ ਮਤਲਬ ਕਹਿੰਦੇ ਖਲਾਈ ਹੋਣੀ ਚਾਹੀਦੀ ਸੀ, ਖਲਾਈ ਨਹੀਂ ਹੋ ਸਕੀ, ਸਫਾਈ ਹੋਣੀ ਚਾਹੀਦੀ।
ਦੇਖੋ, ਜਿਹੜੀ ਕੁਦਰਤੀ ਆਫਤ ਹੁੰਦੀ ਹੈ ਨਾ, ਇਹਦੇ 'ਤੇ ਜ਼ਿਆਦਾਤਰ ਕਸੂਰ ਨਹੀਂ ਹੁੰਦਾ, ਕਿਉਂਕਿ ਜਦੋਂ ਵੀ ਕੋਈ ਕਈ ਵਾਰੀ ਹੜ੍ਹ ਆ ਜਾਣੇ, ਭੂਚਾਲ ਆ ਜਾਣਾ, ਕੁਦਰਤੀ ਆਫਤ ਦੇ ਵਿੱਚ ਜਿਹੜੀ ਆ ਨਾ, ਉਹ ਫਿਰ ਸਾਨੂੰ ਸਾਰੇ ਕੁਲੈਕਟਿਵਲੀ ਜਿਹੜਾ ਆ ਉਹ ਕੰਮ ਕਰਨਾ ਪੈਂਦਾ। ਹਾਂ, ਜਿੱਥੋਂ ਤੱਕ ਕੁਝ ਥਾਵਾਂ 'ਤੇ ਖੁਲਾਈ ਵਗੈਰਾ ਨਹੀਂ ਹੋਈ, ਉਹ ਅਸੀਂ ਇਨ ਫਿਊਚਰ ਜ਼ਰੂਰ ਉਹਦਾ ਧਿਆਨ ਰੱਖਾਂਗੇ ਕਿ ਪ੍ਰੋਪਰ ਜਿਹੜੀਆਂ ਡਰੇਨਸ ਨੇ, ਉਹਨਾਂ ਦੀ ਸਮੇਂ-ਸਮੇਂ 'ਤੇ ਸਫਾਈ ਜਿਹੜੀ ਆ ਹੁੰਦੀ ਰਹੇ, ਤਾਂ ਕਿ ਇਹੋ ਜਿਹੀ ਕੁਦਰਤੀ ਆਫਤ ਵੇਲੇ ਜਿਹੜੀਆਂ ਚੀਜ਼ਾਂ ਅਸੀਂ ਆਪ ਰੋਕ ਸਕਦੇ ਹਾਂ, ਕਮ ਸੇ ਕਮ ਉਹਨਾਂ ਨੂੰ ਉਹ ਨੁਕਸਾਨ ਨੂੰ ਬਚਾਇਆ ਜਾ ਸਕਦਾ ਹੈ, ਉਹ 'ਤੇ ਜ਼ਰੂਰ ਧਿਆਨ ਦਿੱਤਾ ਜਾਊਗਾ।
ਤੁਹਾਨੂੰ ਲੱਗਦਾ ਨਹੀਂ ਕਿ ਇਹਦੇ ਵਾਸਤੇ ਰੈਵਨਿਊ ਜਨਰੇਟ ਕਰਨਾ ਇੱਕ ਚੈਲੰਜ ਹੋ ਸਕਦਾ, ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋਇਆ?
ਦੇਖੋ, ਰੈਵਨਿਊ ਜਨਰੇਟ ਕਰਨਾ ਜਾਂ ਰੈਵਨਿਊ ਦੀ ਲੋੜ ਜਿਹੜੀ ਆ, ਮੈਂ ਸਮਝਦਾ ਇਹਦੇ 'ਤੇ ਰੈਵਨਿਊ ਜਿੰਨਾ ਮਰਜ਼ੀ ਖਰਚ ਹੋ ਜਾਏ ਉਹ ਨਹੀਂ ਆ, ਕਿਉਂਕਿ ਬੇਸਿਕ ਲੋੜ ਜਿਹੜੀ ਆ ਉਹ ਇਸ ਵੇਲੇ ਲੋਕਾਂ ਨੂੰ ਬਚਾਉਣ ਦੀ ਸੀਗੀ। ਲੋਕਾਂ ਨੂੰ ਸੁਰੱਖਿਅਤ ਥਾਵਾਂ 'ਤੇ ਪਹੁੰਚਾਉਣਾ, ਉਹਨਾਂ ਨੂੰ ਉਹਨਾਂ 'ਤੇ ਕਿਸੇ ਵੱਡਾ ਕੋਈ ਡੈਮੇਜ ਨਾ ਹੋ ਪਾਵੇ, ਉਹਦੇ ਤੋਂ ਬਚਾਉਣਾ ਜਿਹੜਾ ਜ਼ਿਆਦਾ ਜ਼ਰੂਰੀ ਹੁੰਦਾ। ਬਾਕੀ ਰੈਵਨਿਊ ਜਾਂ ਖਰਚਾ ਜਿਹੜਾ ਇਹ ਸੈਕੰਡਰੀ ਆ ਜਾਂਦਾ, ਕਿਉਂਕਿ ਇਹੋ ਜਿਹੀ ਕੁਦਰਤੀ ਆਫਤ ਦੇ ਉੱਤੇ ਖਰਚਾ ਹੁੰਦਾ ਵੀ ਆ ਔਰ ਖਰਚੇ ਕਰਨੇ ਵੀ ਪੈਂਦੇ ਨੇ ਔਰ ਸਰਕਾਰਾਂ ਨੂੰ ਖਰਚੇ ਕਰਨੇ ਵੀ ਚਾਹੀਦੇ ਨੇ, ਕਿਉਂਕਿ ਡੈਮੋਕ੍ਰੇਸੀ ਤੇ ਇਹੋ ਹੀ ਚਾਹੁੰਦੀ ਆ ਕਿ ਜਿੱਥੇ ਲੋਕਾਂ ਦੀ ਵੈਲਫੇਅਰ ਹੁੰਦੀ ਹੋਵੇ। ਸੋ ਅਸੀਂ ਕੋਸ਼ਿਸ਼ ਕੀਤੀ ਆ ਕਿ ਮਤਲਬ greatest happiness of the greatest number, ਕਿ ਜਿੰਨੇ ਵੀ ਮੈਕਸੀਮਮ ਲੋਕ ਜਿਹੜੇ ਨੇ ਉਹਨਾਂ ਨੂੰ ਅਸੀਂ ਸਹੂਲਤ ਦਈਏ, ਉਹਨਾਂ ਨੂੰ ਅਸੀਂ ਸੁਰੱਖਿਅਤ ਥਾਵਾਂ 'ਤੇ ਵੀ ਪਹੁੰਚਾਈਏ, ਉਹਨਾਂ ਦਾ ਜੋ ਨੁਕਸਾਨ, ਜੋ ਡੈਮੇਜ ਹੋਇਆ, ਉਹਦੀ ਭਰਪਾਈ ਵੀ ਕਰੀਏ।